ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਅ, ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਕਰਦੇ ਆਉਂਦੇ ਹਾਂ, ਇਹ ਕਲਾਈਮੇਟ ਕ੍ਰਾਈਸਿਸ ਦੀ ਐਚ ਟੀ 'ਚ ਰਿਪੋਰਟ ਆਈ ਸੀਗੀ, ਉਹਦੇ ਬਾਰੇ ਚਰਚਾ ਅਸੀਂ ਤਿੰਨ ਚਾਰ ਟੌਪਿਕ ਕਵਰ ਕਰ ਚੁੱਕੇ ਹਾਂ। ਇੱਕ ਅਸੀਂ ਅ, ਸਾਂਗਰੀ, ਅ, ਜਿਹੜੀ ਜੰਡ ਦੇ ਫਲੀ ਫਲੀਆਂ ਨੂੰ ਸਾਂਗਰੀ ਬੋਲਦਾ ਤੇ ਜਿਹੜੇ ਕੈਰ ਦੇ ਫਰੂਟਾਂ ਨੂੰ, ਉਹਦੇ ਬਾਰੇ ਚਰਚਾ ਕੀਤੀ, ਦੱਸਿਆ ਕੀ ਕਾਰਨ ਆ, ਮਤਲਬ ਕਹਿੰਦਾ ਉਹਦਾ ਰੇਨਫਾਲ ਦਾ ਪੈਟਰਨ ਚੇਂਜ ਹੋ ਰਿਹਾ। ਉਸ ਤੋਂ ਅਸੀਂ ਨੋਲਿਨ ਗੁੜ ਕਰਕੇ ਹੈਗਾ ਜਿਹੜਾ ਖਜੂਰ ਤੋਂ ਮਿਲਦਾ, ਸੈਪ ਤੋਂ, ਸੈਪ ਜਿਹੜਾ ਮਿਲਦਾ ਖਜੂਰ ਦੇ ਬਾਰਕ ਤੋਂ ਕੱਟ ਲਾ ਕੇ, ਉਹ ਦੇਖਿਆ ਵੀ ਵਿੰਟਰ ਜਿਹੜਾ ਟੈਂਪਰੇਚਰ ਹੈ ਵੈਸਟ ਬੰਗਾਲ ਵਿੱਚ ਉਹ ਗਰਮ ਹੁੰਦਾ ਜਾ ਰਿਹਾ, ਸਰਦੀ ਦਾ ਜਿਹੜਾ ਸਮਾਂ ਹੈਗਾ, ਉਸ ਕਰਕੇ ਉਹਦੀ ਕੁਆਂਟਿਟੀ ਹੈਗੀ ਜਿਹੜੀ ਅ, ਗੁੜ ਦੀ ਉੱਥੋਂ ਨਿਕਲਦੀ, ਸੈਪ ਨਿਕਲਦਾ, ਉਹ ਤੋਂ ਗੁੜ ਜਿਹੜਾ ਬਣਦਾ ਹੈਗਾ ਨੋਲਨ ਗੁੜ, ਉਹਦੀ ਜਿਹੜੀ ਕੁਆਂਟਿਟੀ ਘਟਦੀ ਘਟਦੀ ਜਾ ਰਹੀ ਹੈ ਤੇ ਉਹ ਕ੍ਰਾਈਸਿਸ ਆਪਾਂ ਦੇਖਿਆ। ਅੱਜ ਜਿਹੜੀ ਆਪਾਂ ਚਰਚਾ ਕਰਾਂਗੇ ਇੱਕ ਅਜਰਖ ਅਜਰਖ ਦੀ ਸਟੋਰੀ, ਅਜਰਖ ਅਜਰਖ ਦੀ ਸਟੋਰੀ ਗੱਲ ਕ- ਗੱਲਬਾਤ ਕਰਾਂਗੇ। ਅਜਰਖਪੁਰ ਹੈਗਾ, ਇਹ ਕੱਛ ਅ, ਹੈਗਾ ਗੁਜਰਾਤ ਵਿੱਚ ਡਿਸਟ੍ਰਿਕਟ, ਉਸ ਦੇ ਬਾਰੇ ਆਪਾਂ ਗੱਲਬਾਤ ਕਰਨੀ ਆ। ਇੱਥੇ ਜਿਹੜੀ ਗੱਲ ਜਿਵੇਂ ਆਪਾਂ ਸਾਂਗਰੀ ਤੇ ਉਹਦੀ ਸ- ਅ, ਸ- ਅ, ਕੈਰ ਦੀ ਸਬਜ਼ੀ ਦੀ ਗੱਲ ਕੀਤੀ, ਉੱਥੇ ਗੱਲ ਹੋਈ ਰੇਨਫਾਲ ਚੇਂਜ ਹੋ ਰਹੀ ਆ, ਤੇ ਜਦੋਂ ਅਸੀਂ ਖਜੂਰ ਦੀ ਗੱਲ ਕੀਤੀ, ਨੋਲਨ ਗੁੜ ਦੀ ਗੱਲ ਕੀਤੀ, ਤਾਂ ਉੱਥੇ ਦੇਖਿਆ ਵੀ ਵਿੰਟਰ ਦਾ ਟੈਂਪਰੇਚਰ ਜਿਹੜਾ ਹਾਈ ਹੁੰਦਾ ਜਾ ਰਿਹਾ, ਇਹ ਆਪਾਂ ਨੋਟ ਕੀਤਾ। ਤੇ ਜਿਹੜਾ ਇਹ ਜਿਹੜਾ ਜਿਹੜਾ ਅਜਰਖ ਦੀ ਸਟੋਰੀ ਹੈਗੀ ਆ, ਜਿਹੜਾ ਇਹ blue block printing printed fabric ਬਾਰੇ ਗੱਲ ਕਰਨੀ ਵੀ ਇਹ ਬਲ- ਅ, ਜਿਹੜਾ ਫੈਬਰਿਕ ਆ ਉਹਨੂੰ ਹੈਂਡਮੇਡ ਮਤਲਬ ਕਹਿੰਦਾ ਬਣਾਉਂਦੇ ਹੈਗੇ, ਉਹ ਛਾਪ ਛਾਪਦੇ ਹੈਗੇ ਉਹਨੂੰ ਮਤਲਬ ਕੱਪੜੇ ਉੱਤੇ। ਤਾਂ ਇਹਦੇ ਵਿੱਚ ਕਲਪਰੇਟ ਹੈਗਾ ਰੇਨ, ਜਿਹੜਾ ਇਹਦਾ ਵੀ ਜਿਹੜਾ ਰੇਨ ਦਾ ਪੈਟਰਨ ਹੈਗਾ, ਇਹ ਮਤਲਬ ਕਹਿੰਦਾ ਇਸ ਇਲਾਕੇ 'ਚ ਗੁਜਰਾਤ ਦੇ ਕੱਛ ਡਿਸਟ੍ਰਿਕਟ ਦੇ ਵਿੱਚ ਮਤਲਬ ਕਹਿੰਦਾ ਇਹ ਰੇਨਫਾਲ ਵੱਧਦੀ ਜਾ ਰਹੀ। ਜਿਵੇਂ ਆਪਾਂ ਗੱਲ ਕਰੀਏ ਐਵਰੇਜ ਰੇਨਫਾਲ ਜਿਹੜੀ ਐਨੂਅਲ ਸਾਲ ਦੀ ਜਿਹੜੀ ਸੀਗੀ ਉੱਨੀ ਸੌ ਚੁਰਾਸੀ ਦੇ ਵਿੱਚ ਤਿੰਨ ਸੌ ਅਠੱਤਰ ਐਮ ਐਮ ਸੀ, ਤੇ ਹੁਣ ਜਿਹੜੀ ਆਪਾਂ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੀ ਰੇਨਫਾਲ ਪਈ ਆ ਉਹ ਛੇ ਸੌ ਚੁਹੱਤਰ ਐਮ ਐਮ ਪਈ ਆ। ਇਹਦੇ ਵਿੱਚ ਗੱਲ ਕੀ ਹੋ ਰਹੀ ਆ, ਇੱਥੇ ਜਿਹੜਾ ਜ਼ਿਕਰ ਆ ਰਿਹਾ ਹੈਗਾ ਮਤਲਬ ਸਾਡਾ ਕਿੱਕਰ ਦਾ ਜ਼ਿਕਰ ਆ ਰਿਹਾ, ਅਕੇਸ਼ੀਆ ਨਿਲੋਟਿਕਾ ਦਾ ਟਿ- ਟਿਕਾ ਦਾ ਜ਼ਿਕਰ ਆ ਰਿਹਾ ਹੈਗਾ। ਇਹ ਦੇਖਿਆ ਵੀ ਜਿਹੜੇ ਇਸ ਇਲਾਕੇ ਦੇ ਰੁੱਖ ਹੈਗੇ, ਜਦੋਂ ਟੈਂਪ ਰੇਨਫਾਲ ਵੱਧਦੀ ਹੈਗੀ ਆ, ਉਹਨਾਂ ਦੇ ਜਿਹੜੇ ਪੱਤੇ ਹੈਗੇ ਆ, ਰੂਟ ਜਿਹੜੀ ਉਹਨੂੰ ਡਿਜ਼ੀਜ਼ ਲੱਗਦੀ ਆ, ਤਾਂ ਉਹਦਾ ਰਿਪਰੋਡਕਟਿਵ ਸਾਈਕਲ ਖਰਾਬ ਹੋ ਰਿਹਾ। ਤਾਂ ਉਹਦੇ ਨਾਲ ਕੀ ਹੋ ਰਿਹਾ, ਸਾਡਾ ਜਿਹੜਾ ਅ, ਸਾ- ਸਾਡਾ ਜਿਹੜਾ ਸਿਸਟਮ ਹੈਗਾ, ਤਾਂ ਸਾਡੇ ਲੈਂਡਸਕੇਪ ਜਿਹੜੇ ਹੈਗੇ ਇਸ ਇਲਾਕੇ ਗੁਜਰਾਤ ਦੇ ਮਾਰੂਥਲ ਇਲਾਕਿਆਂ ਦੇ, ਉਹਨਾਂ ਵਿੱਚੋਂ ਲੈਂਡਸਕੇਪ ਰਹੂ ਇਹ ਲੈਂਡਸਕੇਪ ਵਿੱਚੋਂ ਜ- ਮਤਲਬ ਖਤਮ ਹੁੰਦੇ ਜਾ ਰਹੇ ਦਰਖਤ ਇਹ। ਤਾਂ ਹੁਣ ਇਹ ਚਰਚਾ ਕਰਾਂਗੇ ਵੀ ਜਿਹੜੀ ਅਜਰਖ ਦੀ ਸਟੋਰੀ ਹੈਗੀ ਆ, ਜਿਹੜਾ ਅਰਜ ਅਜਰਖ ਦਾ ਫੈਬਰਿਕ ਕੱਪੜਾ ਹੈਗਾ, ਜਿਹੜੀ ਉਹ ਪ੍ਰਿੰਟਿੰਗ ਮਿਲਦੀ ਹੈਗੀ ਆ, ਮਤਲਬ ਕਹਿੰਦਾ ਉੱਥੋਂ ਦੇ ਆਰਟੀਸਨ ਜਿਹੜੇ ਬਣਾਉਂਦੇ ਆ, ਬਲੌਕ ਪ੍ਰਿੰਟਿੰਗ ਕਰਦੇ ਆ, ਬਹੁਤ ਲੰਬੇ ਸਮੇਂ ਤੋਂ ਪੰਜ ਹਜ਼ਾਰ ਸਾਲ ਪੁਰਾਣੀ ਨੋਟਿਸ ਹੋ ਰਿਹਾ ਮਤਲਬ। ਤੇ ਹੜੱਪਾ ਸੱਭਿਅਤਾ ਦੇ ਵਿੱਚ ਇਹਦਾ ਮ- ਮਤਲਬ ਜ਼ਿਕਰ ਮਿਲਦਾ ਹੈ ਅਜਰਖ ਦੇ ਜਿਹੜੀ ਪ੍ਰਿੰਟਿੰਗ ਦਾ। ਤਾਂ ਇਹ ਜਿਹੜੀ ਪ੍ਰਿੰਟਿੰਗ ਬੜੀ ਪੁਰਾਣੀ ਹੈ ਤੇ ਇਹ ਸਾਰਾ ਨੈਚੁਰਲ ਮਤਲਬ ਕਹਿੰਦਾ ਮ- ਤਰੀਕੇ ਨਾਲ ਬਣਦੀ ਹੈਗੀ ਆ। ਹਰ ਚੀਜ਼ ਡਾਈ ਵੀ ਨੈਚੁਰਲ ਬਣਦੀਆਂ ਹੈਗੀਆਂ, ਹਰ ਚੀਜ਼ ਨੈਚੁਰਲ ਯੂਟਿਲਾਈਜ਼ ਕੀਤਾ ਜਾਂਦਾ ਹੈ। ਹੁਣ ਜਿਹੜੀ ਮੇਨ ਜਿਹੜੀ ਗੱਲ ਸੀਗੀ ਇਹਦੇ ਵਿੱਚ, ਇੱਕ ਤਾਂ ਇਹ ਇੱਕ ਸੀਗੀ ਸਾਡਾ ਵਾਈਲਡ ਓਨੀਅਨ ਮਿਲਦੇ ਇਸ ਇਲਾਕੇ 'ਚ, ਤਾਂ ਇੱਕ ਸਾਡੇ ਅਕੇਸ਼ੀਆ ਨਿਲੋਟਿਕਾ ਜਿਹੜੀ ਪਾਈ ਜਾਂਦੀ ਸੀ।
ਹੁਣ ਜਿਹੜੀ ਇਹਦੇ ਤੋਂ ਗਮ ਨਿਕਲਦੀ ਆ, ਗੂੰਦ ਨਿਕਲਦੀ ਆ ਜਿਹੜੀ ਅਕੇਸ਼ੀਆ ਨਿਲੋਟਿਕਾ ਚੋਂ, ਜਿਹੜੀ ਸਾਡੀ ਇਹ ਕਿੱਕਰ ਹੈਗੀ ਆ, ਉਹਨੂੰ ਡਾਈ ਦੇ ਵਿੱਚ, ਨੈਚੁਰਲ ਡਾਈਆਂ ਵਿੱਚ ਮਿਕਸ ਕੀਤਾ ਜਾਂਦਾ ਤਾਂ ਕਿ ਉਹ ਜਿਹੜਾ ਕੱਪੜੇ ਦੇ ਉੱਤੇ ਜਿਹੜਾ ਉਹ ਡਾਈ ਚੜ੍ਹ ਸਕੇ। ਮਤਲਬ ਇਹਦਾ ਇਹਦਾ ਰੋਲ ਆ, ਮਤਲਬ ਜਿਹੜਾ ਇਹਦਾ ਇਹਦਾ ਗਮ ਦਾ ਜਿਹੜਾ ਕਿੱਕਰ ਤੋਂ ਮਿਲਦੀ ਆ। ਹੁਣ ਗੱਲ ਕੀ ਹੋ ਰਹੀ ਹੈ ਵੀ ਜਿਹੜੀ ਇਹ ਅੱਜ ਤੋਂ ਥੋੜ੍ਹਾ ਟਾਈਮ ਪਹਿਲਾਂ ਸਮੇਂ ਦੀ ਗੱਲ ਕਰੀ ਤਾਂ ਇਹ ਮਤਲਬ ਕਹਿੰਦਾ ਪੰਜਾਹ ਰੁਪਏ ਮਤਲਬ ਕੇਜੀ ਮਿਲਦੀ ਸੀਗੀ, ਮਤਲਬ ਇਹ ਜਿਹੜੀ ਗਮ ਸੀ ਜਿਹੜੀ ਕਿੱਕਰ ਤੋਂ। ਹੁਣ ਦਾ ਇੱਕ ਲੀਟਰ ਨੈਚੁਰਲ ਗਮ ਦੀ ਗੱਲ ਕਰੀਏ ਤਾਂ ਉਹ ਜਿਹੜੀ ਮਿਲੀ ਢਾਈ ਸੌ ਰੁਪਏ ਸਾਨੂੰ ਮਿਲ ਰਹੀ ਹੈ। ਇਸ ਲਈ ਇੱਕ ਤਾਂ ਦੇਖੋ ਪਾਣੀ ਦਾ ਲੈਵਲ ਨੀਚੇ ਤੁਰਿਆ ਜਾ ਰਿਹਾ। ਇਹ ਜਿਹੜਾ ਆਰਟੀਸਨ ਹੈਗੇ ਜਿਹੜੀ ਉਹ ਬਣਾਉਂਦੇ ਆ, ਬਲੋਕ ਪ੍ਰਿੰਟਿੰਗ ਕਰਦੇ, ਉਹ ਬੜੇ ਸਟ੍ਰੈਸ 'ਚ ਹੈਗੇ ਆ, ਕਿਉਂਕਿ ਤੇਰਾਂ ਲੀਟਰ ਪਾਣੀ ਲੱਗਦਾ ਹੈਗਾ ਇੱਕ ਮੀਟਰ ਕੱਪੜੇ ਉੱਤੇ ਇਹ ਮਤਲਬ ਛਪਾਈ ਕਰਨ ਵਾਸਤੇ। ਇਸ ਲਈ ਇੱਕ ਤਾਂ ਪਾਣੀ ਦਾ ਸਤਰ ਘਟਦਾ ਜਾ ਰਿਹਾ, ਕੋਈ ਕਲਾਈਮੇਟ ਚੇਂਜ ਹੋ ਰਿਹਾ। ਦੂਸਰੇ ਪਾਸੇ ਜਿਹੜੀ ਗਮ ਜਿਹੜੀ ਹੈਗੀ ਆ, ਤਾਂ ਮਤਲਬ ਕਹਿੰਦਾ ਉਹਦੇ ਉਹ ਉਹਦੀ ਜਿਹੜੀ ਮਾਤਰਾ ਹੈਗੀ, ਇੱਕ ਤਾਂ ਦਰਖਤ ਘਟਦੇ ਜਾ ਰਹੇ, ਉਹਦੀ ਮਾਤਰਾ ਘਟਦੀ ਜਾ ਰਹੀ ਮਿਲਣੀ, ਉਹ ਸਟ੍ਰੈਸ ਤੁਰਿਆ ਆ ਰਿਹਾ ਹੈਗਾ। ਤਾਂ ਦੂਸਰੀ ਇੱਕ ਖਤਰਾ ਹੋਰ ਜਿਹੜਾ ਪੈਦਾ ਹੋ ਰਿਹਾ ਹੈਗਾ, ਲੋਕ ਉੱਥੋਂ ਕੀ ਕਰ ਰਹੇ ਆ, ਕਿੱਕਰ ਨੂੰ ਲਾਉਣ ਦੀ ਬਜਾਏ ਜਿਹੜੀ ਪ੍ਰੋਸੋਫਿਸ ਜੂਲੀਫਲੋਰਾ ਵੈਰਾਈਟੀ ਹੈਗੀ ਆ ਸਾਡੀ, ਵਲਾਇਤੀ ਕਿੱਕਰ ਬੋਲਦੇ ਇਹਨੂੰ, ਮਸਕਟ ਬੋਲਦੇ ਆ, ਉਹਨੂੰ ਪ੍ਰਮੋਟ ਕਰ ਰਿਹਾ ਗੂੰਦ ਗੂੰਦ ਨੂੰ ਲੈਣ ਵਾਸਤੇ। ਉੱਥੋਂ ਦਾ ਇੱਕ ਸਾਇੰਟਿਸਟ ਹੈਗੇ ਆ, ਮਤਲਬ ਜਨਮੇਜ ਸਿੰਘ ਹਾਡਾ ਕਰਕੇ, ਇੱਕ professor of textile design at the National Institute of Fashion and Technology Jodhpur 'ਚ ਹੈਗੇ ਆ। ਉਹ ਉਹਨਾਂ ਦੇ ਇਹ ਬੰਦੇ ਹੈਗੇ ਆ ਜਨਮੇਜ ਸਿੰਘ ਹਾਡਾ, ਉਹ ਬੋਲ ਰਿਹਾ ਵੀ ਜੇ ਆਪਾਂ ਇਹ ਪ੍ਰੋਸੋਫਿਸ ਜੂਲੀਫਲੋਰਾ ਨੂੰ ਲਾਵਾਂਗੇ, ਸਾਡੀ ਜਿਹੜੀ ਇਕੋਲੋਜੀ ਹੈਗੀ ਆ, ਜਿਹੜੀ ਉਸ ਇਲਾਕੇ ਦੀ ਇਕੋਲੋਜੀ ਆਲਰੇਡੀ ਅੰਡਰ ਸਟ੍ਰੈਸ ਹੈਗੀ ਆ, ਇਕੋਲੋਜੀ ਗੜਬੜ ਹੋਊਗੀ। ਤਾਂ ਹੁਣ ਕੀ ਹੋ ਰਿਹਾ, ਕਿੱਕਰ ਤੋਂ ਗਮ ਨਾ ਮਿਲਣ ਕਰਕੇ, ਮਹਿੰਗਾਈ ਹੋਣ ਕਰਕੇ, ਗਮ ਮਹਿੰਗੀ ਮਿਲਣ ਕਰਕੇ ਉਹ ਪ੍ਰੋਸੋਫਿਸ ਜੂਲੀਫਲੋਰਾ ਨੂੰ ਪ੍ਰਮੋਟ ਕਰ ਰਿਹਾ। ਇੱਕ ਉੱਧਰੋਂ ਖਤਰਾ ਪੈਦਾ ਹੋ ਰਿਹਾ। ਇਹ ਸਾਰਾ ਆ ਕਿੱਥੋਂ ਰਿਹਾ? ਇੱਕ ਸਿਰਫ ਰੇਨ ਪੈਟਰਨ ਚੇਂਜ ਹੋਣ ਕਰਕੇ, ਇਹ ਕਲਾਈਮੇਟ ਕ੍ਰਾਈਸਿਸ ਦੇ ਅੰਡਰ ਹੁੰਦਾ। ਹੁਣ ਇੱਕ ਜਿਹੜੇ ਵਾਈਲਡ ਓਨੀਅਨ ਦੀ ਗੱਲ ਕੀਤੀ, ਦੋ ਚੀਜ਼ਾਂ ਚਾਹੀਦੀਆਂ ਉਹਨਾਂ ਨੂੰ ਨੈਚੁਰਲੀ। ਵਾਈਲਡ ਓਨੀਅਨ ਦਾ ਕੰਮ ਸੀ ਸਟਾਰਚ ਦੇਣਾ। ਹੁਣ ਸਟਾਰਚ ਦਾ ਕੰਮ ਸੀ ਉਹ ਇਲਾਸਟੀਸਿਟੀ ਤੇ ਸਟਰੈਂਥ ਪ੍ਰੋਵਾਈਡ ਕਰਦਾ ਕੱਪੜੇ ਨੂੰ। ਤਾਂ ਉੱਥੇ ਹੁਣ ਜਦੋਂ ਇਹ ਵਾਈਲਡ ਓਨੀਅਨ ਮਿਲਣੇ ਬੰਦ ਹੋ ਗਏ, ਵੀ ਕਲਾਈਮੇਟ ਕ੍ਰਾਈਸਿਸ ਦਾ ਰੋਲ ਆ। ਹੁਣ ਇੱਕ ਤੇ ਹੋਰ ਗੱਲ ਸਮਝਣੀ ਪੈਣੀ ਆ, ਜਿਹੜਾ ਕਿੱਕਰ ਤੇ ਜਿਹੜਾ ਵਾਈਲਡ ਓਨੀਅਨ ਆ, ਇਹ ਬਹੁਤ ਹਾਰਡੀ ਪਲਾਂਟਸ ਆ। ਇਹ ਸਹਿ ਸਕਦੇ ਆ ਸਾਰੇ ਟੈਂਪਰੇਚਰ ਨੂੰ, ਮਤਲਬ ਸੋਕੇ ਨੂੰ ਸਹਿ ਸਕਦੇ ਆ, ਹੀਟ ਨੂੰ ਸਹਿ ਸਕਦੇ ਆ, ਪ੍ਰੈਡੇਟਰ ਨੂੰ ਸਹਿ ਸਹਿ ਕੇ ਜਿਹੜੇ ਉਹ 'ਤੇ ਅਟੈਕ ਕਰਦੇ ਆ ਉਹਨੂੰ ਸਹਿ ਸਕਦੇ ਆ, ਪਰ ਇਹ ਮਤਲਬ ਕਹਿਣ ਦਾ ਜ਼ਿਆਦਾ ਪਾਣੀ ਨੂੰ ਨਹੀਂ ਸਹਿ ਸਕਦੇ, ਮਤਲਬ ਰੇਨਫਾਲ ਜ਼ਿਆਦਾ ਨਹੀਂ ਸਹਿ ਸਕਦੇ। ਇਹ ਇਹ ਇਸ ਕਰਕੇ ਜਿਹੜਾ ਇਸ ਵਕਤ ਨੁਕਸਾਨ ਹੋਇਆ ਤੁਰਿਆ ਜਾ ਰਿਹਾ ਹੈਗਾ। ਤਾਂ ਇਸ ਲਈ ਜੇ ਉਹ ਸਟਾਰਚ ਨੂੰ ਵੀ ਨੈਚੁਰਲ ਨਹੀਂ, ਉਹ ਵਾਈਲਡ ਓਨੀਅਨ ਤੋਂ ਰਹਿੰਦੇ, ਉਹਨਾਂ ਨੂੰ ਵੀਟ ਤੇ ਰਾਈਸ ਤੋਂ ਲੈਣੀ ਪੈ ਰਹੀ ਸਟਾਰਚ। ਉਹ ਸਟਾਰਚ ਕੀ ਉੱਥੋਂ ਦੀ ਲੋਕਲ ਹੈ ਨਹੀਂ ਕਿ ਉਹਨੂੰ ਬਾਹਰੋਂ ਮੰਗਵਾਉਣੀ ਪੈ ਰਹੀ, ਇਸ ਲਈ ਉਹਦਾ ਖਰਚਾ ਉਹਨਾਂ ਦਾ ਹੋਰ ਵੱਧਦਾ ਤੁਰਿਆ ਜਾ ਰਿਹਾ। ਇਸ ਲਈ ਜਿਹੜਾ ਇਹ ਸਿਸਟਮ ਹੈਗਾ, ਜਿਹੜਾ ਇਹ ਜਿਹੜੀ ਅੱਜ ਦੀ ਚਰਚਾ ਹੈਗੀ ਆਪਣੀ ਕਲਾਈਮੇਟ ਕ੍ਰਾਈਸਿਸ, ਦੋ ਤਿੰਨ ਟੌਪਿਕ ਅਸੀਂ ਪਹਿਲਾਂ ਕਵਰ ਕਰ ਚੁੱਕੇ। ਅੱਜ ਦਾ ਜਿਹੜਾ ਚਰਚਾ ਹੈਗੀ ਆ, ਜਿਹੜੀ ਕਿੱਕਰ ਤੋਂ ਗਮ ਲੈਣੀ ਆ, ਇੱਕ ਤਾਂ ਕਿੱਕਰ ਦੀ ਤਦਾਦ ਘਟਦੀ ਤੁਰੀ ਜਾ ਰਹੀ ਹੈ, ਉੱਤੋਂ ਮਤਲਬ ਕਹਿੰਦਾ ਉੱਤੋਂ ਤੋਂ ਮਤਲਬ ਕਹਿੰਦਾ ਰੇਟ ਮਹਿੰਗਾ ਹੋ ਤੁਰ- ਹੁੰਦਾ ਤੁਰਿਆ ਜਾ ਰਿਹਾ। ਇਸ ਲਈ ਜਿਹੜਾ ਅਜਰਖ ਦੀ ਜਿਹੜੀ ਸਾਡਾ ਜਿਹੜਾ ਬਿਜ਼ਨਸ ਹੈਗਾ, ਲੋਕਲ ਜਿਹੜਾ ਹੈਗਾ ਉਹ ਹੈਂਡਮੇਡ ਸਿਸਟਮ ਜਿਹੜਾ ਬਲੋਕ ਪ੍ਰਿੰਟਿੰਗ ਦਾ ਹੈਗਾ, ਬਹੁਤ ਹੀ ਜ਼ਿਆਦਾ ਅੰਡਰ ਸਟ੍ਰੈਸ ਆ ਚੁੱਕਿਆ, ਕਿਉਂਕਿ ਬਹੁਤ ਹੀ ਵੱਡੇ ਲੰਬੇ ਸਮੇਂ ਤੋਂ ਮਤਲਬ ਕਹਿਣ ਦਾ ਇਹ ਜਿਹੜਾ ਇਹ ਜਿਹੜਾ ਸਾਡਾ ਬਲੋਕ ਪ੍ਰਿੰਟਿੰਗ ਚੱਲਦੀ ਆ ਰਹੀ ਆ ਪੰਜ ਹਜ਼ਾਰ ਸਾਲ ਸਾਲ ਪੁਰਾਣੀ, ਜਿਵੇਂ ਮੈਂ ਚਰਚਾ ਕੀਤੀ ਹੈ ਵੀ ਪੰਜ ਹਜ਼ਾਰ ਸਾਲ ਪੁਰਾਣੀ ਇਹ ਯੂਜ਼ ਕਰਦੇ ਆ ਰਹੇ ਬਲੋਕ ਪ੍ਰਿੰਟਿੰਗ ਨੂੰ। ਤਾਂ ਇਸ ਲਈ ਇਹ ਜਿਹੜੀਆਂ ਇੰਡੀਕੇਸ਼ਨ ਹੈਗੀਆਂ, ਸਾਨੂੰ ਇਹਨੂੰ ਸਮਝਣਾ ਪੈਣਾ ਹੈਗਾ। ਤਾਂ ਮਤਲਬ ਕਹਿਣ ਦਾ ਇਹ ਇਹਦੀਆਂ ਸਾੜੀਆਂ ਬਣਦੀਆਂ ਹੈਗੀਆਂ ਅਤੇ ਮਤਲਬ ਬਹੁਤ ਸਾਰੇ ਜਿਹੜੇ ਕੱਪੜੇ ਹੈਗੇ ਆ, ਤਾਂ ਇਸ ਦੀ ਪ੍ਰਿੰਟਿੰਗ ਬਲੋਕ ਪ੍ਰਿੰਟਿੰਗ ਨਾਲ ਆਪਾਂ ਯੂਜ਼ ਕਰਦੇ ਹੈਗੇ ਆ। ਲੇਡੀਜ਼ ਦੇ ਜਿਹੜੇ ਸਾਰਾ ਸਿਸਟਮ ਹੈਗਾ, ਕੁੜਤਾ ਹੋਇਆ, ਸਾੜੀ ਹੋਇਆ, ਜਿਵੇਂ ਸ਼ਰਟਾਂ ਹੋਈਆਂ, ਇਹਦੀ ਇਹ ਇਹਦੀਆਂ ਬਲੋਕ ਪ੍ਰਿੰਟਿੰਗ ਇਹ ਆਮ ਮਿਲਦੀਆਂ ਹੈਗੀਆਂ ਮਾਰਕੀਟ ਦੇ ਵਿੱਚ, ਪਰ ਇਹ ਅੰਡਰ ਸਟ੍ਰੈਸ ਹੈਗਾ। ਇਸ ਲਈ ਸਾਨੂੰ ਜਿਹੜੀਆਂ ਇੰਡੀਕੇਸ਼ਨ ਮਿਲਦੀਆਂ ਅਖਬਾਰਾਂ ਤੋਂ, ਜਿਹੜੀਆਂ ਸਾਨੂੰ ਨਿਊਜ਼ ਮਿਲ ਰਹੀਆਂ, ਇਹਨਾਂ ਨੂੰ ਸਮਝਦੇ ਹੋਏ ਸਾਡੇ ਜਿਹੜੇ ਸਿਸਟਮ ਹੈਗਾ, ਜਿਵੇਂ ਕਿੱਕਰ ਦੀ ਗੱਲ ਚੱਲ ਰਹੀ ਆ, ਜੇ ਕਿੱਕਰ ਦੀ ਮਾਤਰਾ ਜਿਵੇਂ ਘੱਟ ਰਹੀ ਹੈ ਸਾਡੇ ਸਿਸਟਮ ਦੇ ਵਿੱਚ, ਤਾਂ ਜਿਵੇਂ ਪੁਆਇੰਟ ਛੇ ਬਿਲੀਅਨ ਰੁੱਖਾਂ ਦੀ ਗੱਲ ਕੀਤੀ, ਉਹ ਦਸ ਪਰਸੈਂਟ ਗਾਇਬ, ਉਹਦੇ ਵਿੱਚ ਕਿੱਕਰ ਇੱਕ ਪਾਰਟ ਸੀ, ਇੱਕ ਨਿੰਮ ਵੀ ਸੀਗਾ, ਕਿੱਕਰ ਵੀ ਸੀ ਉਹਦੇ ਵਿੱਚੋਂ। ਇਸ ਲਈ ਸਾਨੂੰ ਇਹ ਜਿਹੜੀ ਇੰਡੀਕੇਸ਼ਨ ਹੈ ਪਹਿਲੇ ਇਹਨੂੰ ਸਮਝਣ ਦੀ ਲੋੜ ਆ। ਅਤੇ ਸਾਡੇ ਜਿਹੜੇ ਚਾਹੇ ਉਹ ਰਾਜਸਥਾਨ ਹੋਵੇ, ਚਾਹੇ ਹਰਿਆਣਾ ਹੋਵੇ, ਚਾਹੇ ਪੰਜਾਬ ਹੋਵੇ, ਇਹਨਾਂ ਸਟੇਟਾਂ ਨੂੰ ਜਿਹੜੇ ਸਾਡੇ ਨੈਚੁਰਲ ਰੁੱਖ ਹੈਗੇ, ਜਿਹੜੇ ਸਾਡੇ ਆਪਣੇ ਨੇਟਿਵ ਰੁੱਖ ਹੈਗੇ ਆ, ਉਹਨਾਂ 'ਤੇ ਬਹੁਤ ਵੱਡੇ ਲੈਵਲ ਦਾ ਕੰਮ ਕਰਨ ਦੀ ਲੋੜ ਹੈ। ਚਾਹੇ ਉਹ ਫੋਰੈਸਟ ਡਿਪਾਰਟਮੈਂਟ ਹੋਵੇ, ਚਾਹੇ ਲੋਕਲ ਐਨ ਜੀ ਓਜ਼ ਹੋਣ, ਚਾਹੇ ਉਹ ਯੂਨੀਵਰਸਿਟੀਆਂ ਹੋਣ, ਚਾਹੇ ਉਹ ਐਗਰੀਕਲਚਰ ਯੂਨੀਵਰਸਿਟੀਆਂ ਹੋਣ, ਚਾਹੇ ਉਹ ਬੋਟਨੀ ਬਟੈ ਮਤਲਬ ਸਾਡੀ ਨੋਰਮਲ ਯੂਨੀਵਰਸਿਟੀ ਜਿੱਥੇ ਬੋਟਨੀ ਦਾ ਕੰਮ ਚੱਲਦਾ, ਉਹ ਸਾਰਿਆਂ ਨੂੰ ਹੱਕ ਬਣਦਾ ਹੈਗਾ ਇਹ ਸਾਰੇ ਜਿੰਨੇ ਵੀ ਇੰਡੀਕੇਟਰ ਸਾਨੂੰ ਮਿਲ ਰਹੇ ਆ, ਉਹਨਾਂ 'ਤੇ ਮੰਥਨ ਕਰਕੇ ਉਹਨਾਂ 'ਤੇ ਹੋਰ ਰਿਸਰਚ ਕੀਤੀ ਜਾਵੇ, ਤਾਂ ਕਿ ਹੋਰ ਇੱਕ ਇੰਪਰੂਵਡ ਸਿਸਟਮ ਆਪਾਂ ਲਿਆ ਪਾਈਏ ਅਤੇ ਜਿਹੜੀਆਂ ਇਹੋ ਜਿਹੀਆਂ ਸਾਨੂੰ ਕਲਾਈਮੇਟ ਚੇਂਜ ਦੀਆਂ ਇੰਡੀਕੇਸ਼ਨਾਂ ਮਿਲ ਰਹੀਆਂ, ਉਹਨੂੰ ਰਿਵਰਸ ਕਰਿਆ ਜਾਵੇ। ਜੇ ਆਪਾਂ ਇਹ ਚੀਜ਼ਾਂ ਰਿਵਰਸ ਨਾ ਕੀਤਾ, ਸਾਡਾ ਜਿਹੜਾ ਆਉਣ ਵਾਲਾ ਸਮਾਂ ਹੈਗਾ, ਇਹ ਜਿਹੜੀਆਂ ਅਜਰਖ ਵਰਗੀਆਂ ਸਾਡੀਆਂ ਹੈਂਡਮੇਡ ਆਰਟੀਸਨ ਕੰਮ ਕਰਦੇ, ਇਹਨਾਂ ਦੀ ਇਹਨਾਂ ਦੀ ਇਹਨਾਂ ਦੀ ਵੈਸੇ ਵੀ ਖਤਮ ਹੋ ਜਾਣਗੇ ਵਿਚਾਰੇ ਇਹ ਆਉਣ ਵਾਲੇ ਸਮੇਂ 'ਚ। ਸਾਡੇ ਰੁੱਖ ਜਿਹੜੇ ਹੱਥ ਸਾਡੇ ਹੱਥੋਂ ਆਲਰੇਡੀ ਤੁਰੇ ਜਾ ਰਹੇ, ਹੋਰ ਖਤਮ ਹੁੰਦੇ ਤੁਰੇ ਜਾਣਗੇ। ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਚਾਹੇ ਉਹ ਪੰਜਾਬ ਦੀ ਧਰਤੀ ਹੈ, ਚਾਹੇ ਉਹ ਹਰਿਆਣੇ ਦੀ, ਚਾਹੇ ਰਾਜਸਥਾਨ ਦੀ ਧਰਤੀ ਹੈ, ਸਾਰਿਆਂ ਨੂੰ ਮਿਲ ਜੁਲ ਕੇ ਆਪਾਂ ਇਕੱਠੇ ਹੋ ਕੇ ਸਾਡੇ ਜਿਹੜੇ ਨੇਟਿਵ ਰੁੱਖ ਤਿੰਨੇ ਸਟੇਟਾਂ ਦੇ, ਇਹਨਾਂ ਉੱਤੇ ਕੰਮ ਕਰਕੇ ਆਪਾਂ ਇਹਨਾਂ ਨੂੰ ਬਚਾਈਏ। ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।